ਇਹਨਾਂ ਦੇ ਕਹਿਣ ਦੇ ਬਾਵਜੂਦ ਵੀ ਕੋਈ ਵੀ ਪ੍ਰਸ਼ਾਸਨ ਨਹੀਂ ਉੱਠਿਆ। ਅਸੀਂ ਐਸਡੀਐਮ ਸਾਹਿਬ ਨੂੰ, ਸਾਡੇ ਕੋਲ ਲੈਟਰ ਹੈ, ਕਿੱਥੇ ਹੈ ਸਾਹਿਬ? ਆਹ ਵੇਖੋ ਜੀ। ਹਾਂ, ਅਸੀਂ ਮੰਗ ਪੱਤਰ ਉਹਨਾਂ ਨੂੰ ਦਿੱਤੇ ਆ ਵੀ ਅਸੀਂ ਹਾਈਵੇ ਜਾਮ ਕਰਾਂਗੇ। ਅਸੀਂ ਅਲਟੀਮੇਟਮ ਕਰਨ ਤੋਂ ਬਾਅਦ ਵਿੱਚ 2 ਹਫ਼ਤੇ ਬਾਅਦ ਅੱਜ ਦੱਸਿਆ ਸਾਰਾ ਵੇਖੋ ਸਾਡੇ ਕੋਲ ਰਿਟਨ ਦੇ ਵਿੱਚ ਡੀਸੀ ਸਾਹਿਬ ਨੂੰ ਦਿੱਤਾ।
ਮੈਡਮ ਇੱਥੇ ਆਉਣ, ਇੱਥੇ ਮੈਡਮ ਆਉਣ।
ਇਸ ਕਰਕੇ ਸਰ, ਜਿੰਨੀ ਦੇਰ ਤੱਕ ਕੋਈ ਪ੍ਰਸ਼ਾਸਨ ਦਾ ਬੰਦਾ ਇੱਥੇ ਨਹੀਂ ਆਉਂਦਾ। ਨਹੀਂ ਸਰ, ਵੇਖੋ ਤੁਸੀਂ ਆ ਗਏ ਜੇ, ਪਰ ਲੇਕਿਨ ਐਸਡੀਐਮ ਸਾਹਿਬ ਵੀ ਆਉਣ।
ਮੇਰਾ ਨਾਮ ਹੌਲਦਾਰ ਜਸਵੀਰ ਸਿੰਘ, ਰਿਟਾਇਰ।
ਕੀ ਸਾਰਾ ਇਹ ਮਸਲਾ ਹੈਗਾ, ਕਿਉਂ ਨੈਸ਼ਨਲ ਹਾਈਵੇ ਜਾਮ ਕੀਤਾ ਗਿਆ?
ਹਾਈਵੇ ਇਸ ਕਰਕੇ ਜਾਮ ਕੀਤਾ ਹੈ ਕਿ ਰਾਤ 3 ਵਜੇ ਇੱਕ ਅਖੌਤੀ ਬਾਬਾ ਵਾ ਸ਼ਿਵ ਸਿੰਘ, ਉਹਨੇ ਸਾਡੀਆਂ ਰਾਤ ਕਬਰਾਂ ਢਾਤੀਆਂ ਵਾ, ਸ਼ਮਸ਼ਾਨ ਘਾਟ ਢਾਤਾ ਵਾ। ਜਦੋਂ ਕਿ ਅੱਜ ਤੋਂ 34 ਸਾਲ ਪਹਿਲਾਂ ਵੀ ਇਹਨੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ, ਉਦੋਂ ਵੀ ਇੱਥੇ ਡੀਆਈਜੀ ਰੇਂਜ ਆਇਆ, ਉਹਨੇ ਇਹਨੂੰ ਦਬਕਾ ਮਾਰਿਆ, ਫੇਰ ਇਹ ਹਟਿਆ। ਹੁਣ ਇਹ ਪਿੰਡ ਦੇ ਕੁਝ ਬਦਮਾਸ਼ ਗੁੰਡੇ ਬੰਦਿਆਂ ਨਾਲ ਰਲ ਕੇ ਇਹਨਾਂ ਮੜੀਆਂ ਨੂੰ ਵੇਚ ਦਿੱਤਾ ਗਿਆ ਵਾ।
ਉਹਨਾਂ ਦਾ ਕਿਹਾ ਜਾ ਰਿਹਾ ਕਿ ਪੰਚਾਇਤ ਵੱਲੋਂ ਤਬਾਦਲਾ ਕੀਤਾ ਗਿਆ ਵਾ ਜਗ੍ਹਾ।
ਤਬਾਦਲਾ ਕੋਈ ਨਹੀਂ ਕੀਤਾ ਗਿਆ, ਤਿੰਨ ਬੰਦਿਆਂ ਨਾਲ ਕੋਈ ਤਬਾਦਲਾ ਨਹੀਂ ਹੁੰਦਾ। ਇੱਥੇ ਪਿੰਡ ਦੀ ਸਾਰੀ ਸੰਗਤ ਆਈ ਆ ਇਸ ਟਾਈਮ। ਇਹਦੇ ਵਿੱਚ ਤਬਾਦਲਾ, ਪਹਿਲੀ ਗੱਲ ਤੇ ਸ਼ਮਸ਼ਾਨ ਘਾਟ ਦਾ ਕੋਈ ਤਬਾਦਲਾ ਨਹੀਂ ਹੋ ਸਕਦਾ, ਕਿਉਂਕਿ ਜਿਹਦੇ ਨਾਲ ਤਬਾਦਲਾ ਕੀਤਾ ਵਾ ਉਹ 6 ਲੱਖ ਦੀ ਜਗ੍ਹਾ ਵਾ, ਇਹ 60 ਲੱਖ ਦੀ ਜਗ੍ਹਾ ਵਾ, 50-60 ਲੱਖ ਰੁਪਈਆ ਦੇ ਉੱਤੇ ਲੱਗਿਆ। ਇਹ ਕਰਕੇ ਕੋਈ ਤਬਾਦਲਾ ਨਹੀਂ ਹੈ। ਜੋਰਾ ਜਬਰੀ ਲਿਆ ਜੋ ਕੁਛ ਹੋਣ ਆ। ਤੁਹਾਡੇ ਸਾਹਮਣੇ ਪਿੰਡ ਦੀ ਸੰਗਤ ਬੈਠੀ ਆ, ਇਹਨਾਂ ਦੇ ਵਿਚਾਰ ਤੁਸੀਂ ਆਪੇ ਸੁਣ ਲਓ, ਕਿਉਂਕਿ ਪੂਰੀ ਗੁੰਡਾਗਰਦੀ ਇਸ ਟਾਈਮ ਹੋ ਰਹੀ ਹੈ।
ਜੀ, ਕੀ ਨਾਮ ਜੀ?
ਮੇਰਾ ਨਾਮ ਜੀ ਸੂਬੇਦਾਰ ਮੇਜਰ ਹਰਦੇਵ ਸਿੰਘ।
ਸੂਬੇਦਾਰ ਸਾਹਿਬ, ਕੀ ਇਹ ਸਾਰਾ ਮਸਲਾ ਹੈਗਾ ਵਾ?
ਮਸਲਾ ਇਹ ਹੈ ਜੀ ਵੀ ਜਿਹੜਾ ਬਾਬਾ ਸ਼ਿਵ ਹੈ, ਉਹ ਜ਼ਬਰਦਸਤੀ ਜਿਹੜਾ ਪਿੰਡ ਦੀਆਂ ਸ਼ਮਸ਼ਾਨ ਘਾਟ ਜਿਹੜਾ ਉਹਦੇ ਤੇ ਕਬਜ਼ਾ ਕਰਦਾ ਹੈ। ਉਹਦੇ ਗੁੰਡੇ ਪਾਲੇ ਨੇ। ਉਹ ਜਦੋਂ ਵੀ ਉਹਨੇ ਹੁਣ ਤੋਂ ਪਹਿਲਾਂ ਵੀ ਤਿੰਨ ਚਾਰ ਵਾਰੀ ਉਹਨੇ ਕੋਸ਼ਿਸ਼ ਕੀਤੀ ਹੈ ਤੇ ਪਿੰਡ ਦੀ ਪੰਚਾਇਤ ਨੇ ਇੱਕ ਮਤਾ ਪਾ ਕੇ ਦਿੱਤਾ ਹੈ, ਜਿਹਦਾ ਕਿ ਪ੍ਰੋਸੀਜਰਲ ਜਿਹੜਾ ਕਾਨੂੰਨੀ ਤੌਰ ਤੇ ਇਸ ਤਰ੍ਹਾਂ ਹੁੰਦਾ ਹੈ ਕਿ ਉਹ ਪਹਿਲਾਂ ਮਤਾ ਜਿਹੜਾ ਹੈ ਉਹ ਬੀਡੀਓ ਸਾਹਿਬ ਮਨਜ਼ੂਰ ਕਰਦੇ, ਫਿਰ ਡੀਡੀਪੀਓ ਸਾਹਿਬ ਕਰਦੇ, ਫਿਰ ਡੀਸੀ ਸਾਹਿਬ ਕਰਦੇ, ਫਿਰ ਡਿਪਟੀ ਡਾਇਰੈਕਟਰ ਕਰਦੇ, ਉਹਦੇ ਬਾਅਦ 'ਚ ਡਾਇਰੈਕਟਰ ਪੰਚਾਇਤੀ ਰਾਜ ਜਿਹੜੇ ਨੇ ਉਹ ਕਰਦੇ ਨੇ। ਉਹਦੇ ਬਾਅਦ 'ਚ ਜਦੋਂ ਇਹ ਸਹਿਮਤੀ ਹੁੰਦੀ ਹੈ ਤੇ ਫਿਰ ਗਵਰਨਰ ਜਿਹੜੇ ਨੇ, ਉਹ ਗਵਰਨਰ ਸਾਹਿਬ ਜਿਹੜੇ ਨੇ ਗਜਟ ਨੋਟੀਫਿਕੇਸ਼ਨ ਤਬਾਦਲੇ ਦਾ ਕਰਦੇ ਨੇ। ਇਹਨਾਂ ਦੇ ਕੋਲੋਂ ਜਿਹੜਾ ਪੰਚਾਇਤ ਨੇ ਲਿਖ ਕੇ ਦਿੱਤਾ ਹੈ, ਉਹ ਤਿੰਨ ਜਣੇ ਨੇ, ਇੱਕ ਮਧੂ ਬਾਲਾ, ਇੱਕ ਸੁਖਵਿੰਦਰ ਕੌਰ ਦੇ ਦਸਤਖਤ ਨੇ ਤੇ ਉਹਨਾਂ ਨੇ ਇਸੇ ਮਤਾ ਜਿਹੜਾ ਉਹਦੇ ਉੱਤੇ ਫਰਕ ਜਬਰੀ ਕਬਜ਼ਾ ਕਰ ਰਹੇ ਨੇ। ਇਹ ਜਿਹੜਾ ਮਨਜ਼ੂਰ ਨਹੀਂ ਪਿੰਡ ਨੂੰ, ਕਿਉਂਕਿ ਸਾਡੀਆਂ ਇੱਥੇ ਭਾਵਨਾਵਾਂ ਜੁੜੀਆਂ ਨੇ, ਸਾਡੇ ਆਸਾਂ ਨੇ, ਸਾਡੇ ਬਜ਼ੁਰਗ ਇੱਥੇ ਅਸੀਂ ਉਹਨਾਂ ਦੇ ਸੰਸਕਾਰ ਕੀਤੇ ਆ। ਤੇ ਪਿੰਡ ਦਾ ਜਿਹੜਾ ਇਹ ਪ੍ਰਸ਼ਾਸਨ ਨੂੰ ਅਸੀਂ ਇਹ 2 ਮਹੀਨੇ ਤੋਂ ਸਾਊਂਡ ਕਰ ਰਹੇ ਹਾਂ ਕਿ ਤੁਸੀਂ ਸਾਡੀ ਮਦਦ ਕਰੋ ਤੇ ਇਹਨੂੰ ਜਬਰੀ ਜਿਹੜਾ ਕਬਜ਼ਾ ਹੋ ਰਿਹਾ ਹੈ ਇਹਨੂੰ ਤੁਸੀਂ ਰੋਕੋ। ਤੇ ਇਹਦੇ ਵਿੱਚ ਪ੍ਰਸ਼ਾਸਨ ਨੂੰ ਇਹ ਵੀ ਕਿਹਾ ਕਿ ਜਾਨੀ ਔਰ ਮਾਲੀ ਨੁਕਸਾਨ ਦਾ ਅਗਰ ਕੋਈ ਹੁੰਦਾ ਵਾ ਖਦਸ਼ਾ ਤੇ ਪ੍ਰਸ਼ਾਸਨ ਜ਼ਿੰਮੇਵਾਰ ਹੋਏਗਾ, ਪਰ ਕਿਸੇ ਨੇ ਸਾਡੀ ਸੁਣੀ ਨਹੀਂ। ਤੇ ਰਾਤ ਉਹਨਾਂ ਨੇ ਪੂਰੇ ਦਾ ਪੂਰਾ ਚੁੱਕ ਕੇ ਸਾਰੇ ਸੀਟਿੰਗ ਅਰੇਂਜਮੈਂਟ, ਚੰਗੀਠੇ ਢਾਹ ਕੇ, ਸੀਟਾਂ ਸਭ ਢਾਹ ਕੇ ਇੰਟਰਲਾਕ ਟਾਈਲਾਂ ਵੀ ਤੋੜ ਕੇ ਤੇ ਉਹ ਸਾਰੀਆਂ ਉਹਨਾਂ ਨੇ ਉੱਥੇ ਸੁੱਟ ਦਿੱਤੀਆਂ ਨੇ ਤੇ ਹੁਣ ਪੂਰਾ ਬਿਲਕੁਲ ਪਲੇਨ ਕਰ ਦਿੱਤਾ, ਜਿੱਦਾਂ ਕਿ ਉੱਥੇ ਅੰਗੀਠਾ ਸਾਹਿਬ ਹੁੰਦਾ ਨਹੀਂ।
ਕੀ ਚਾਹੁੰਦੇ ਹੋ?
ਅਸੀਂ ਇਹ ਚਾਹੁੰਦੇ ਹਾਂ ਕਿ ਸਾਡਾ ਜਿਹੜਾ ਉਹ ਮੜੀਆਂ ਜਿਹੜੀਆਂ ਉਹ ਤਬਾਦਲਾ ਨਹੀਂ ਹੋਣਾ ਚਾਹੀਦਾ। ਸਾਡਾ ਪਿੰਡ ਪੂਰਾ ਸਾਡੇ ਨਾਲ ਹੈ ਤੇ ਪੂਰੀ ਪਿੰਡ ਦੀ ਸੰਗਤ ਲਾਗੇ ਨਾਲ ਹੈ। ਅਸੀਂ ਉਹ ਸਾਡਾ ਸੰਸਕਾਰ ਜਿਹੜੇ ਸਾਡੇ ਬਜ਼ੁਰਗਾਂ ਦੇ ਇੱਥੇ ਹੀ ਹੋਣਗੇ ਤੇ ਅਸੀਂ ਬਿਲਕੁਲ ਬਦਲਣਾ ਨਹੀਂ ਚਾਹੁੰਦੇ। ਕਿਸੇ ਵੀ ਕੀਮਤ ਦੇ ਉੱਤੇ ਅਸੀਂ ਇਹਦੇ ਤੇ ਕਬਜ਼ਾ ਨਹੀਂ ਹੋਣ ਦਿਆਂਗੇ ਤੇ ਜੇ ਵੀ ਜੋ ਵੀ ਗੜਬੜ ਹੋਈ, ਜੇ ਕੋਈ ਜਾਨੀ ਮਾਲੀ ਨੁਕਸਾਨ ਹੋਇਆ ਤੇ ਪ੍ਰਸ਼ਾਸਨ ਜ਼ਿੰਮੇਵਾਰ ਹੋਏਗਾ।
ਮਾਤਾ, ਨਾਮ ਕੀ ਆਪਣਾ?
ਕੁਲਵੰਤ ਕੌਰ।
ਕਿਉਂ ਬੈਠੇ ਹੋ ਸੜਕ ਦੇ ਉੱਤੇ?
ਬੈਠੇ ਆ ਜੀ, ਸਾਡੀਆਂ ਮੜੀਆਂ ਜਿਹੜੀਆਂ ਨੇ ਜੱਦੀ ਪੁਰਖੀ ਆ, ਇਹ ਢਾਈਆਂ ਗਈਆਂ ਨੇ, ਨਹੀਂ ਢਾਉਣੀਆਂ ਚਾਹੀਦੀਆਂ। ਸਾਡੇ ਵੱਡੇ ਵਡੇਰੇ ਇੱਥੇ ਹੋਏ ਸਨ, ਇੱਥੋਂ ਚੁੱਕ ਕੇ ਮੜੀਆਂ ਹੁਣ ਇੱਧਰ ਗਈਆਂ ਨੇ, ਉੱਧਰ ਕੋਈ ਪਿੰਡ ਨਹੀਂ ਮੰਨਦਾ। ਹਾਂਜੀ, ਤੇ ਅਸੀਂ ਇਹ ਮੰਗ ਕਰਨੇ ਕਿ ਸਾਡੀਆਂ ਮੜੀਆਂ ਜਿਹੜੀਆਂ ਇੱਥੇ ਹੀ ਰਹਿਣ।
ਕਿਹਦੇ ਵੱਲੋਂ ਢਾਈਆਂ ਗਈਆਂ ਤੇ ਕਿਹਦੇ ਵੱਲੋਂ ਕਬਜ਼ਾ ਕੀਤਾ ਗਿਆ?
ਇਹ ਜੀ ਹੁਣ ਸਭ ਨੂੰ ਪਤਾ ਹੀ ਆ, ਪਿੰਡ ਦੇ ਨੇ ਜਿਹੜੇ ਦੋ ਤਿੰਨ ਜਣੇ ਨੇ ਜਿਨ੍ਹਾਂ ਨੇ ਵੇਚੀਆਂ, ਜਿਨ੍ਹਾਂ ਢਾਈਆਂ ਨੇ ਤੇ ਜਿਨ੍ਹਾਂ ਸਾਈਨ ਕੀਤੇ ਨੇ।
ਸਰ, ਤੁਸੀਂ ਆਏ ਹੋ ਇੱਥੇ, ਜਾਮ ਕੀਤਾ ਹੋਇਆ ਨੈਸ਼ਨਲ ਹਾਈਵੇ, ਕੀ ਸਾਰਾ ਮਸਲਾ ਵਾ ਤੇ ਕੀ ਇੱਥੇ ਕਾਰਵਾਈ ਕਰ ਰਹੇ ਹੋ?
ਇਹ ਪਿੰਡ ਖੋਖਰ ਫੌਜੀਆਂ ਦੇ ਪੁਰਾਣੇ ਸ਼ਮਸ਼ਾਨ ਘਾਟ ਦੇ ਸਬੰਧ ਵਿੱਚ ਕੋਈ ਪੰਚਾਇਤ ਵੱਲੋਂ ਮਤਾ ਪਾ ਕੇ ਉਹਦੀ ਜਗ੍ਹਾ ਜਿਹੜੀ ਹੈ ਜ਼ਮੀਨ ਕਿਸੇ ਕੋਲ ਲੈ ਕੇ ਤੇ ਸ਼ਮਸ਼ਾਨ ਘਾਟ ਜਿਹੜਾ ਤਿਆਰ ਕਰਾਇਆ ਜਾ ਰਿਹਾ ਹੈ। ਪਿੰਡ ਦੀ ਪਬਲਿਕ ਜਿਹੜੀ ਹੈ, ਉਹਨਾਂ ਨੂੰ ਇਹ ਨਹੀਂ ਠੀਕ ਲੱਗਾ। ਉਹਨਾਂ ਨੂੰ ਇਹ ਹੈ ਵੀ ਸਾਡਾ ਸ਼ਮਸ਼ਾਨ ਘਾਟ ਜਿਹੜਾ ਇਹ ਪੁਰਾਣਾ ਰਹਿਣਾ ਚਾਹੀਦਾ ਸੀ। ਉਹਦੇ ਸਬੰਧ 'ਚ ਇਹਨਾਂ ਧਰਨਾ ਮਾਰਿਆ ਹੈ। ਬਾਕੀ ਅਸੀਂ ਵੈਰੀਫਾਈ ਕਰਨ ਡਏ ਹਾਂ, ਜੋ ਵੀ ਹਾਲਾਤ ਸਾਹਮਣੇ ਆਉਣਗੇ ਉਹਦੇ ਮੁਤਾਬਕ ਜਿਹਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਹੋਊ।
ਲੋਕਾਂ ਦਾ ਕਹਿਣਾ ਕਿ ਅਸੀਂ ਬਾਰ-ਬਾਰ ਇਸ ਚੀਜ਼ ਨੂੰ ਲੈ ਕੇ ਡਿਪਟੀ ਕਮਿਸ਼ਨਰ, ਐਸਡੀਐਮ ਸਾਹਿਬ ਤੇ ਐਸਐਸਪੀ ਸਾਹਿਬ ਦੇ ਦਫ਼ਤਰ ਤੱਕ ਵੀ ਆਪਣੀ ਆਵਾਜ਼ ਪਹੁੰਚਾਈ ਆ, ਸਾਡੀ ਕਿਤੇ ਸੁਣਵਾਈ ਨਹੀਂ ਹੋਈ ਤੇ ਆਖਿਰਕਾਰ ਮਜਬੂਰੀ ਬਸ ਸਾਨੂੰ ਅੱਜ ਧਰਨਾ ਦੇਣਾ ਪੈ ਗਿਆ ਆਪਣੇ ਹੱਕ ਲੈਣ। ਇਹਦੇ ਬਾਰੇ ਕਹਿਣਾ?
ਇਹਦੇ ਬਾਰੇ ਅਫਸਰਾਂ ਦੇ ਧਿਆਨ ਵਿੱਚ ਲੈਣ ਦਾ ਸਾਰਾ ਕੁਝ, ਇਹਨਾਂ ਨੂੰ ਟੇਬਲ ਟਾਕ ਕਰਾ ਕੇ ਜੋ ਵੀ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਅਫਸਰਾਂ ਦੇ ਇਹਨਾਂ ਨੂੰ ਸਬੰਧ ਪੇਸ਼ ਕਰਾ ਕੇ ਜੋ ਵੀ ਹੋਊਗਾ, ਬਣਦੀ ਕਾਨੂੰਨੀ ਕਾਰਵਾਈ ਹੋਊਗੀ।
ਤੁਹਾਡੇ ਵੱਲੋਂ ਕੀ ਹੁਣ ਇਹਨਾਂ ਨੂੰ ਕਿਹਾ ਜਾ ਰਿਹਾ ਤੇ ਇਹ ਅੱਗੋਂ ਕੀ ਕਹਿ ਰਹੇ ਲੋਕ?
ਇਹਨਾਂ ਨੂੰ ਮੈਂ ਵਿਸ਼ਵਾਸ ਦਿਵਾਉਣ ਡਿਆ ਵੀ ਜੋ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਜੋ ਵੀ ਹੋਊਗਾ ਉਹ ਆਪਾਂ ਕਰਾਵਾਂਗੇ ਤੇ ਧਰਨਾ ਜਿਹੜਾ ਇਹਨੂੰ ਖਤਮ ਕੀਤਾ ਜਾਵੇ।
ਮੰਨਦੇ ਨੇ ਧਰਨਾ ਖਤਮ ਕਰਨ?
ਹਾਂ, ਕੁਛ ਕਰਦੇ ਨੇ, ਸਲਾਹ ਕਰਦੇ ਨੇ ਕਮੇਟੀ ਇਹਨਾਂ ਦੀ ਵੀ ਹਾਂ, ਉੱਤੇ ਆਪਾਂ ਵਿਚਾਰ ਕਰ ਰਹੇ ਨੇ ਤੇ ਕਰਵਾ ਦਿੰਦੇ ਨੇ।